ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਤੁਹਾਨੂੰ ਕਰਾਉਂਦੇ ਆ ਜੀ ਚੈੱਕ ਟੌਪ ਟੌਪ ਦੀਆਂ ਝੋਟੀਆਂ। ਕਰੋ ਜੀ ਚੈੱਕ, ਤਾਜੀ ਸੂਈ, ਜਮਾਂ ਤਾਜੀ ਸੂਈ, ਗਿੱਲੇ ਨਾੜੂ ਤੇ ਝੋਟੀ ਪਹਿਲਣ ਤੇ ਛੋਟੀ ਜੀ ਕੀਮਤ ਕਰਾਂਗੇ ਜੀ ਇਹਦੀ। ਤੇ ਇੱਕ ਆ ਜੀ ਤਾਜੀ ਸੂਈ, ਦੋ ਦੰਦ, ਓਰੀਜਨਲ ਦੋ ਦੰਦ ਕੱਟੀ, ਗਾਵਾਂ ਵਰਗੀ ਸੀਲ ਠੰਡੀ ਤੇ ਬਹੁਤ ਜ਼ਿਆਦਾ ਚੰਗੀ। ਇੱਕ ਤੁਹਾਨੂੰ ਆ ਬੂਰੀ ਵਿਖਾ ਲਾਂਗੇ, ਕਿਆ ਕੁਆਲਿਟੀ ਆ, ਤੇ ਬੂਰਾ ਹੀ ਬੱਚਾ ਮਗਰ ਤੇ 9-10 ਕਿਲੋ ਦੁੱਧ ਤਿਆਰ। ਤੇ ਇੱਕ ਆ ਤੁਹਾਨੂੰ ਟੌਪ ਦੀ ਝੋਟੀ ਵਿਖਾ ਲੈਣੀ ਆ ਤਾਜੀ ਸੂਈ। ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ, ਤੇ ਕਰਿਓ ਵੀਰ ਜੀ ਵੀਡੀਓ ਪੂਰੀ, ਤੇ ਪੂਰੀ ਵੀਡੀਓ ਸਾਰੀ ਚ ਜਾਣਕਾਰੀ ਦਿੰਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿਵੇਂ?
ਬਸ ਵਧੀਆ ਵਧੀਆ, ਸਿਹਤਾਂ ਕਾਇਮ ਆ?
ਕਾਇਮ ਕਾਇਮ ਜੀ, ਚੜ੍ਹਦੀ ਕਲਾ ਜੀ।
ਠੀਕ ਹੈ ਭਾਜੀ, ਤੇ ਪਿੰਡ ਬੋਲਿਓ, ਐਡਰੈਸ ਦੱਸਿਓ ਜੀ ਆਪਣਾ।
ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਾਡਾ ਜੀ 9779283441, 9779283441।
ਵੀਰ ਜੀ, ਸਕਰੀਨ ਤੇ ਵੀ ਆਉਣ ਡਿਆ, ਵੇਖ ਸਕਦੇ ਜੇ। ਤੇ ਅੱਜ ਕਿੰਨੇ ਨਗੀਨੇ ਨੇ ਆਪਣੇ ਕੋਲ?
ਆਪਾਂ ਛੇ ਵਿਖਾਲਦੇ ਹਾਂ ਜੀ ਅੱਜ।
ਛੇ ਵਿਖਾਲਣੇ ਭਾਜੀ?
ਹਾਂਜੀ ਹਾਂਜੀ।
ਕਿੱਧਰੋਂ ਸ਼ੁਰੂ ਕਰੀਏ ਫਿਰ ਅੱਜ?
ਇੱਧਰੋਂ ਕਹੋ ਜੀ ਤੁਸੀਂ, ਉਧਰੋਂ ਕਰ ਲੈਂਦੇ ਜੀ।
ਆਓ ਤਾਜੀ ਕੱਟੀ ਤੋਂ ਕਰ ਦਈਏ ਫਿਰ।
ਤਾਜੀ ਕੱਟੀ ਤੋਂ ਕਰ ਦਿੰਦੇ ਜੀ।
ਨਾੜੂ ਤੇ ਬੱਚਾ।
ਜਮਾਂ ਤਾਜੀ ਸੂਈ ਆ ਜੀ, 8 ਕਿਲੋ ਠੰਡਾ ਬੋਲਾ ਜੀ।
8 ਕਿਲੋ ਬੋਲਾ ਥੱਲੇ, ਥਣ ਲੇਵੇ ਦੀ ਸਾਫ ਆ, ਸਾਰੀ ਚੰਗੀ ਆ ਭਾਜੀ।
ਬਹੁਤ ਜ਼ਿਆਦਾ ਕੱਟੀ ਚੰਗੀ, ਮਗਰ ਵੀ ਕੱਟੀ ਆ ਜੀ।
ਮਗਰ ਵੀ ਕੱਟੀ ਵੇਖ ਸਕਦੇ ਜੇ।
ਹਾਂਜੀ ਹਾਂਜੀ, ਆਹ ਕੱਟੀ ਜੀ ਮਗਰ।
ਠੀਕ ਆ ਭਾਜੀ।
ਤੁਸੀਂ ਵੇਖੋ ਕੁਆਲਿਟੀ ਕੱਟੀ ਦੀ, ਵਿਖਾ ਲਓ ਥਣ ਲੇਵੇ ਦੀ ਕੁਆਲਿਟੀ ਜੀ।
ਨਹੀਂ, ਚੰਗੀ ਆ ਭਾਜੀ, ਜਿੰਨੀ ਹੈਗੀ ਸਾਫ ਆ ਜਮਾਂ।
8 ਕਿਲੋ ਬੋਲਾ ਜੀ, ਦੁੱਧ 11-12 ਕਿਲੋ ਦੇਈ ਜਾਊ।
ਦੇ ਦੂਗੀ, ਦੇ ਦੂਗੀ ਭਾਜੀ, ਦੇ ਦੂਗੀ।
ਵੇਖੋ ਥਣ ਵਿਖਾ ਲਓ ਲੇਵਾ ਜੀ।
ਨਹੀਂ, ਚੰਗੀ ਆ ਭਾਜੀ, ਕੋਈ ਸ਼ੱਕ ਨਹੀਂ ਹੈਗਾ।
ਲੇਵਾ ਹੈਗਾ ਕਿ ਨਹੀਂ?
ਬਿਲਕੁਲ ਸਾਫ ਆ ਭਾਜੀ।
ਠੀਕ ਹੈ ਜੀ।
ਓਕੇ ਰਿਪੋਰਟ ਹੈ ਜਮਾਂ।
ਹਾਂਜੀ, ਬਹੁਤ ਜ਼ਿਆਦਾ ਚੰਗੀ ਕੱਟੀ ਹੈ ਜੀ।
ਕਿੰਨਾ ਬੋਲਾ ਦੱਸਿਆ ਭਾਜੀ?
ਬੋਲਾ 8 ਕਿਲੋ ਜੀ।
8 ਕਿਲੋ ਬੋਲਾ।
ਹਾਂਜੀ।
ਸੌਖਾ 11-12 ਕਿਲੋ ਬੋਲਾ ਭਰ ਦੂਗੀ।
ਸੌਖਾ ਦੁੱਧ ਦੇ ਦੂਗੀ 11-12 ਕਿਲੋ, ਕੱਟੀ ਪਹਿਲਣ ਆ।
ਹਾਂਜੀ ਹਾਂਜੀ।
ਟੈਮ ਪੂਰੀ ਰਾਜੀ ਤੇ ਜਮਾਂ ਛੋਟੀ ਜਿਹੀ ਕੀਮਤ ਆਪਾਂ ਕਰਨੀ, ਕੋਈ ਵੱਡੀ ਕੀਮਤ ਨਹੀਂ।
ਕੀ ਡਿਮਾਂਡ ਭਾਜੀ ਰੱਖੀ ਦੀ?
ਇਹਦੀ ਡਿਮਾਂਡ 90,000 ਜੀ।
90,000।
ਹਾਂਜੀ।
ਛੋੜ ਛੜਾਵਾ ਭਾਜੀ?
85 ਦੀ ਦੇ ਦਾਂਗੇ ਜੀ।
85 ਦੀ?
ਹਾਂਜੀ।
ਹੋਰ ਕੋਈ ਪਿਆਰ ਮੁਹੱਬਤ?
ਲਾਸਟ ਜੀ, ਇੱਕੋ ਗੱਲ ਹੀ।
ਇੱਕੋ ਹੀ।
83 ਦੀ ਦੇਵਾਂਗੇ।
83,000 ਦੇ ਵਿੱਚ ਬਿਲਕੁਲ ਨਾੜੂ ਗਿੱਲੇ ਤੇ 8 ਕਿਲੋ ਬੋਲੇ ਤੇ ਕੱਟੀ 12 ਕਿਲੋ ਦੁੱਧ ਦੇਗੀ। ਬੜੀ ਸਾਫ ਸੂਫ ਆ, ਵੇਖ ਸਕਦੇ ਤੁਸੀਂ ਵੀਡੀਓ ਤੇ।
ਹਜ਼ਾਰ ਦੇ ਵਿੱਚੋਂ ਵੀ ਨਾ 1000 ਛੋਟ ਕਰਾਂਗੇ, 82 ਦੀ।
ਹਾਂਜੀ। 82,000 ਚ ਭਾਜੀ ਜਮਾਂ ਜਾਇਜ਼ ਆ ਕੀਮਤ, ਬਿਲਕੁਲ ਛੋਟਾ ਜਿਹਾ ਮੁੱਲ ਆ। ਤਾਜੀ ਕੱਟੀ ਕਿੱਥੇ ਮਿਲਦੀ ਐ ਭਾਜੀ?
ਦੇਖੋ ਜੀ, 83,000 ਦੇ ਵਿੱਚ ਆ ਵੇਖੋ ਜੀ ਕੁਆਲਿਟੀ।
ਇਹਨੇ ਦੀ ਭਾਜੀ ਤੋਕੜਾਂ ਗੱਭਣਾਂ ਵਿਕਣ ਡੀਆਂ ਜੇ।
ਦੁੱਧ 10 ਕਿਲੋ।
ਜਾਇਜ਼ ਆ ਕੀਮਤ। ਨਹੀਂ, ਚੰਗੀ ਭਾਜੀ, ਕੱਟੀ ਵੀ ਥੱਲੇ ਥੱਲੇ ਬੜੀ ਸਾਫ ਆ।
ਫਿਰ ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ ਆ।
ਤੇ ਜਮਾਂ ਜਾਇਜ਼ ਕੀਮਤ ਕਿ ਨਹੀਂ ਜੀ?
ਬਿਲਕੁਲ ਜਾਇਜ਼ ਆ ਭਾਜੀ, ਆਹ ਰੇਟ ਨਹੀਂ ਜੀ ਕਦੇ ਮਿਲਣਾ ਤੁਹਾਨੂੰ।
ਜਮਾਂ।
ਆਹ ਵੇਖ ਸਕਦੇ ਮਗਰ ਕੱਟੀ ਬਹੁਤ ਚੰਗੀ ਆ, ਕਾਲੀ ਸ਼ਾਹ ਵਾ, ਬਹੁਤ ਸੋਹਣੀ ਕੱਟੀ।
ਇੱਕ ਆਹ ਝੋਟੀ ਜੀ ਆਪਣੇ ਕੋਲ ਤਾਜੀ ਸੂਈ।
ਠੀਕ ਆ ਭਾਜੀ।
ਓਰੀਜਨਲ ਦੋ ਦੰਦ ਜੀ, HF ਗਾਂ ਵਰਗੀ ਠੰਡੀ।
ਚੰਗੀ ਆ ਭਾਜੀ, ਉੱਚੀ ਲੰਮੀ ਜਵਾਨ ਆ।
ਇੰਨੀ ਜ਼ਿਆਦਾ ਠੰਡੀ ਆ ਵੇਖੋ।
ਚੰਗੀ ਆ ਭਾਜੀ, ਚੋਣ ਚਾਣ ਵੀ ਚੰਗੀ ਕੱਟੀ ਦੀ।
ਚੋਣ ਚਾਣ ਜਮਾਂ ਇੱਕ ਨੰਬਰ ਤੇ ਐਚਐਫ ਗਾਂ ਵਾਂਗੂ ਠੰਡੀ ਆ।
ਠੰਡੀ ਆ ਭਾਜੀ ਜਮਾਂ ਹੀ।
ਆ ਵੇਖੋ।
ਨਹੀਂ, ਚੰਗੀ ਆ ਭਾਜੀ, ਠੰਡੀ, ਕੋਈ ਸ਼ੱਕ ਨਹੀਂ ਕੱਟੀ 'ਚ।
ਮਾਰਦੀ ਇੰਨੀ ਠੰਡੀ ਆ, ਖੋਲੋ ਖੋਲੋ ਮੰਗਲੂ।
ਕਿੰਨਾ ਬੋਲਾ ਭਾਜੀ ਕੱਟੀ ਕੋ?
ਆ ਵੇਖੋ ਜੀ, ਵੇਖੋ ਚੋਣ।
ਚੰਗੀ ਚੰਗੀ ਚਵਾਈ ਭਾਜੀ।
ਤੇ ਇਹਦੇ ਮਗਰ ਕੱਟਾ ਜੇ ਉਹ ਬੱਚਾ।
ਆਓ ਕੱਟਾ ਵੇਖ ਸਕਦੇ ਆ, ਮਸਾਂ ਮੈਂ ਸਾਨੂੰ 4-5 ਦਿਨ ਹੀ ਹੋਏ ਆ।
ਹਾਂਜੀ ਹਾਂਜੀ।
ਤੇ
ਤਾਜੀ ਸੂਈ ਜੇ, ਤੇ ਆਹ ਵੇਖੋ ਜੀ ਥੱਲੇ ਲੇਵਾ ਲੂਆ।
ਚੰਗੀ ਚੰਗੀ ਭਾਜੀ, ਚੰਗੀ।
ਜੁਗਾੜ ਵੇਖੋ ਲੱਗਾ। ਵੇਖੋ ਜੁਗਾੜ ਸਹੀ ਗੱਲ ਕਿ ਨਹੀਂ?
ਸਾਫ ਹੈ ਜਮਾਂ। ਨਹੀਂ, ਠੀਕ ਹੈ ਭਾਜੀ।
ਤੇ ਠੰਡੀ ਆ ਕੇ ਉਹਦਾ 9-10 ਕਿਲੋ ਬੋਲਾ ਹੈਗਾ ਜੀ।
ਕੱਢ ਦੂਗੀ ਦੁੱਧ 13 ਕੁ ਕਿਲੋ ਕੱਢ ਦੂ, 13-14 ਕਿਲੋ। ਹੋਰ ਬਾਬੂ, ਇਹਦੀ ਡਿਮਾਂਡ ਕੀ ਜੀ ਭਾਜੀ?
ਇਹਦੀ ਡਿਮਾਂਡ ਛੋਟੀ ਜਿਹੀ ਕਰਾਂਗੇ।
ਦੱਸੋ ਜੀ।
ਵੱਡੀ ਡਿਮਾਂਡ ਨਹੀਂ ਕੋਈ ਕਰਨੀ।
ਹਾਂਜੀ ਹਾਂਜੀ।
ਵੇਖੋ ਜੀ ਕੁਆਲਿਟੀ। ਆ ਜਾ, ਆ ਜਾ ਬਾਪੂ, ਆ ਜਾ, ਆ ਜਾ, ਆ ਜਾ, ਆ ਜਾ।
ਬਾਪੂ, ਬਾਪੂ ਆ ਗਿਆ ਤਾਂ ਹੀ ਤੈਨੂੰ ਆਏ।
ਬਾਪੂ ਲੈਣੀ ਵੀ ਆ ਬਾਪੂ ਨੇ।
ਬਾਪੂ ਲੈਣਾ।
ਸਹੀ ਗੱਲ ਕਿ ਨਹੀਂ ਵੀਰ? ਬਾਪੂ ਫਿਰ ਇੱਕ ਗੱਲ ਵੇਖ, ਇਹ ਸਮਝ ਝੋਟੀ ਨਹੀਂ ਲੈਣੀ, ਮੈਂ ਗਾਂ ਲੈਣੀ ਆ।
ਐਚਐਫ ਵੀ ਘਟ ਗਈ।
ਚੰਗੀ ਹੈ।
ਵੇਖ, ਰੀਜਨਲ ਦੋ ਦੰਦ ਆ, ਖੀਰੀ ਹਿਸਾਬ ਨਾਲ। ਨਿੱਕੇ ਜਿਹੇ ਦੋ ਦੰਦ ਕੱਢੇ ਆ।
ਨਿੱਕੇ ਜਿਹੇ।
ਹਾਂ।
ਤੇ ਛੋਟੀ ਜਿਹੀ।
ਜਾਂ ਵੀ ਖੀਰੀ ਆ।
ਕੀਮਤ ਕੀ ਆ?
ਵੇਖੋ ਠੰਡੀ ਵੇਖੋ ਜੀ।
ਕੀ ਮੁੱਲ ਹੈ ਭਾਜੀ ਇਹਦਾ?
ਵੇਖੋ ਠੰਡੀ ਪਹਿਲਾਂ। ਵੇਖੋ ਥਣ ਇਹਦੇ ਵਿਖਾ ਲਓ।
ਚੰਗੀ ਚੰਗੀ ਭਾਜੀ, ਸਾਰੀ ਚੰਗੀ ਹੈ।
ਇਹਦੀ ਛੋਟੀ ਜਿਹੀ ਕੀਮਤ ਹੈ।
ਛੋਟੀ ਜਿਹੀ ਕਰ ਦੂੰ।
1.20।
ਇੱਕ ਵੀਹ, ਕੋਈ ਮਾਣ ਤਾਣ?
10 ਦੀ ਦੇ ਦਾਂਗੇ ਜੀ।
ਇੱਕ 10 ਦੀ ਹੋ ਗਈ ਭਾਜੀ।
ਇੱਕ 10 ਦੇ ਵਿੱਚੋਂ ਬਾਪੂ ਕਿੰਨੀ ਛੋਟ ਕਰ ਦਈਏ? ਚੱਲ ਤੂੰ ਆ ਗਿਆ, ਦੱਸ ਦੇ, ਤੂੰ ਦੱਸ ਦੇ ਹੁਣ। ਬਾਪੂ ਨੇ ਵਾਹਵਾ ਮਈਆਂ ਖੜੀਆਂ ਸਾਡੇ ਕੋਲ।
ਹਾਂ।
ਕਿੰਨੀਆਂ ਬਾਪੂ ਮਈਆਂ ਲੈ ਗਏ ਹੋਗੇ? ਕਿੰਨੀਆਂ ਬਾਪੂ ਮਈਆਂ ਲੈ ਗਏ ਹੋਗੇ?
ਉਹ ਦੋ ਤਿੰਨ ਲੈ ਕੇ ਆਏ ਹਾਂ।
ਹਾਂ।
ਅਜੇ ਇਹਦੇ ਵਾਲੀ ਮੱਝ ਸਾਡੇ ਕੋਲ ਏ।
ਗੱਭਣ ਆ ਤੇ ਬਾਪੂ ਨੇ 1.15 ਦੀ ਖੜੀ ਸੀ।
ਹਾਂ ਹਾਂ।
ਤੇ ਬਾਪੂ ਨੂੰ 85,000 ਤੋਕੜ ਗੱਭਣ ਦਾ ਲਾ ਛੱਡਿਆ।
ਠੀਕ ਹੈ ਭਾਜੀ।
ਮੈਂ ਤੇ ਤੈਨੂੰ 85 ਲਾਇਆ ਤੇ ਇਹ 85 ਦੀ ਝੋਟੀ ਫੇਰ ਤੋਕੜ ਹੋਈ ਵਿਕੂਗੀ। ਇਹ ਝੋਟੀ ਲਾਸਟ 1.5 ਦੀ ਦੇਵਾਂਗੇ ਜੀ।
ਇੱਕ ਪੰਜ ਦੇ ਵਿੱਚ ਬਿਲਕੁਲ ਤਾਜੀ ਸੂਈ ਆ, 10 ਕਿਲੋ ਬੋਲਾ।
ਤੇ ਇਹ ਝੋਟੀ ਜੀ ਬੂਰੀ।
ਚੰਗੀ ਹੈ ਬੂਰੀ।
ਤੇ ਇਹਦੇ ਮਗਰ ਜੇ ਕੱਟਾ।
ਠੀਕ ਹੈ ਭਾਜੀ, ਖੋਲੀਂ ਮੰਗਲਦੀਨ।
ਤੇ ਇਹਦੇ ਵਿਖਾਲ ਦੋ ਕੱਟਾ ਵੀ ਨੀਲੀ ਦਾ ਤੇ ਵੇਖੋ ਥਣ ਲੇਵਾ।
ਇਹ ਸਾਫ ਹੈ ਮੈਂ ਜਿੰਨੀ ਹੈਗੀ ਭਾਜੀ।
ਬਹੁਤ ਜ਼ਿਆਦਾ ਝੋਟੀ।
ਓਕੇ ਰਿਪੋਰਟ ਹੈ ਜਮਾਂ।
ਪਹਿਲਾ ਸੂਆ ਜੇ।
ਠੀਕ ਹੈ ਭਾਜੀ।
ਹਾਂ, ਵੇਖੋ ਕੁਆਲਿਟੀ ਇਹਦੀ ਜੀ। ਵਿਖਾ ਲਓ ਜੀ ਲੇਵਾ ਲੂਆ।
ਨਹੀਂ, ਚੰਗੀ ਹੈ ਮੈਂਹ ਭਾਜੀ, ਸਾਫ ਹੈ ਜਿੰਨੀ ਵੀ ਹੈਗੀ।
ਪਿੱਠ ਪੁੜਾ ਤਿਲਾਂ ਵਾਲੀ ਪੂਰੀ ਆ ਜੀ। ਆ ਬੱਚਾ ਵੀ ਵਿਖਾ ਲਓ ਜੀ, ਆ ਬੱਚਾ ਮਗਰ ਜੀ। ਮਹੀਨੇ
ਬੱਚਾ ਵੇਖ ਸਕਦੇ ਜੀ। ਕੱਟਾ ਮਗਰ ਬਹੁਤ ਚੰਗਾ। ਓ ਹੋ ਹੋ।
ਉਹ ਉੱਥੇ ਬਾਹਰ ਕਰਦੇ।
ਲੈ ਆਓ, ਲੈ ਆਓ ਮੰਗਲੂ ਜੀ, ਮੰਗਲੂ ਜੀ ਵੇਂਹਦੇ ਨੇ। ਆਹ ਬੱਚਾ ਜੇ, ਬੱਚਾ ਵਿਖਾ ਦਿਓ ਜੀ।
ਬੱਚਾ ਬਹੁਤ ਸ਼ਾਨਦਾਰ ਭਾਜੀ।
ਤੇ ਵਿਖਾ ਲਓ ਜੀ, ਝੋਟੀ ਵਿਖਾ ਲਓ।
ਸਾਰੀ ਚੰਗੀ ਭਾਜੀ, ਕੋਈ ਸ਼ੱਕ ਨਹੀਂ। ਚੱਲ ਕਰਮਾਂ ਵਾਲੀਏ।
ਵਿਖਾ ਲਓ ਜੀ।
ਥੱਲੇ ਥੱਲੇ ਭਾਜੀ ਵੇ, ਉਹ ਵੇਖਿਓ ਮੰਗਲੋ, ਮੈਂ ਧਿਆਨ ਧਿਆਨ।
ਵੇਖੋ ਥਣ ਦੇ।
ਬਹੁਤ ਹੀ ਸਾਫ ਸੂਫ ਹੈ ਭਾਜੀ, ਕੋਈ ਸ਼ੱਕ ਨਹੀਂ ਝੋਟੀ 'ਚ।
ਡਰ ਹੋਈ ਇੱਕ ਮਾੜੀ ਨਾ।
ਤੇ ਇਹਦੀ ਕੀਮਤ ਜੀ 90,000।
90,000।
ਮੁੱਲ ਤਾਂ 95 ਆ, 90 ਦੀ ਦਵਾਂਗੇ।
ਕੋਈ ਛੋਟ ਛੜਾ ਵਾ?
90 ਦੇ ਵਿੱਚੋਂ ਦੋ ਛੱਡਾਂਗੇ ਜੀ।
2000 ਛੋਟ ਭਾਜੀ।
ਹੋਰ ਮੰਗਲੂ ਜੀ ਕੁਛ 1000 ਹੋਰ ਛੱਡ ਦਿਓ ਜੀ।
ਬਿਲਕੁਲ ਚੰਗੀ ਝੋਟੀ ਹੈ, ਮਗਰ ਬੱਚਾ ਕੱਟਾ ਜੇ।
ਤੇ 87,000 ਦੀ ਜੀ ਫਿਕਸ।
87,000 ਦੇ ਵਿੱਚ ਚੰਗੀ ਮੈਂਹ ਬੂਰੀ ਨੀਲੀ ਰਾਵੀ ਦੀ ਇਹਦੀ।
ਬਸ ਮਾਨਦਾਨ ਹੋ ਗਿਆ ਜੀ ਹੁਣ ਲਾਸਟ 87 ਦੀ ਫਿਕਸ ਹੈ ਜੀ।
ਠੀਕ ਹੈ ਭਾਜੀ। ਇਹ ਬਿਲਕੁਲ ਤਾਜੀ ਸੂਈ ਆ।
ਇਹ ਝੋਟੀ ਜੇ ਤਾਜੀ ਸੂਈ, ਮਗਰ ਇਹਦੇ ਕੱਟੀ ਤੇ ਸੀਲ ਇਹ ਵੀ ਆ ਵੇਖਿਓ ਜੀ ਇਦਾਂ ਹੀ ਆ।
ਠੀਕ ਹੈ ਭਾਜੀ। ਤਿੰਨਾਂ ਚਵਾਂ ਦਿਨਾਂ ਦੀ ਸੂਈ ਆ ਆਪਦੀ ਭਾਜੀ।
ਹਾਂ, ਆ ਵੇਖੋ, ਆ ਵੇਖੋ ਜੀ, ਇਹ ਸੀਲ ਇੰਨੀ ਜ਼ਿਆਦਾ ਵਾ।
ਚੰਗੀ ਭਾਜੀ ਮੈਂ।
ਐਚ ਐਫ ਭਾਵੇਂ ਆ ਵੇਖੋ, ਭਾਵੇਂ ਮਗਲੂ ਕਹੋਗੇ ਨਾ ਤਾਂ ਮਗਲੂ ਥੱਲੇ ਦੀ ਲੰਘ ਜੂਗਾ, ਇੰਨੀ ਜ਼ਿਆਦਾ ਠੰਡੀ ਆ।
ਹਾਂਜੀ ਹਾਂਜੀ। ਲੰਘ ਜੂ, ਲੰਘ ਜੂਗਾ। ਬਹੁਤ ਚੰਗੀ ਆ ਭਾਜੀ, ਸਾਫ ਹੈ।
ਚੱਲ ਚੱਲ ਮਗਲੂ ਜੀ, ਖੋਲੋ ਖੋਲੋ।
ਮੰਗਲੂ ਨੂੰ ਥੱਲੇ ਦੀ ਨਿਕਾਲੀਏ।
ਬਾਪੂ ਲੰਘ ਸਕਦਾ ਥੱਲੇ ਦੀ ਕਿ ਨਹੀਂ ਮਗਲੂ?
ਜ਼ਰੂਰ ਜ਼ਰੂਰ। ਮੰਗਲੂ ਨੂੰ ਪਹਿਲਾਂ ਥੱਲੇ ਦੀ ਨਿਗਾਹਾਂ ਨੇ ਨਾ।
ਮੰਗਲ ਮੰਗਲ ਆ।
ਅੱਧਾ ਦਿਨ ਜ਼ਿੰਦਗੀ ਚਾਹੀਦੀ ਹੈ ਮੈਨੂੰ।
ਆਹ ਜ਼ਿੰਦਗੀ, ਓਏ ਜ਼ਿੰਦਗੀ ਚਾਹੀਦੀ ਹੈ, ਅਸੀਂ ਤਾਂ ਆਨੇ ਨਹੀਂ
ਭਲਾ ਭਲਾ ਪਾਈ ਫਿਰਦੀ
ਨਹੀਂ,
ਚਾਹੀਦੀ।
ਝੋਟੀ, ਵੇਖ ਲਓ ਕੁਆਲਿਟੀ ਕੀ ਆ ਝੋਟੀ, ਲੱਖ ਦੀ ਤੋਕੜ ਵਿਕਣ ਵਾਲੀ ਆ।
ਚੰਗੀ ਭਾਜੀ, ਕੱਟੀ ਕੁੱਟੀ ਚੰਗੀ ਸਾਰੀ।
ਵੇਖੋ ਭਲਾ ਭਲਾ ਪਾਈ ਫਿਰਦੀ, ਕਿਆ ਬਾਤਾਂ ਨੇ ਕੱਟੀ ਦੀਆਂ,
ਮਜ਼ੇ ਨਾਲ, ਮਜ਼ੇ ਨਾਲ। ਚੰਗੀ ਆ ਭਾਜੀ, ਸਾਫ ਹੈ ਮੈਂਹ ਜਿੰਨੀ ਵੀ ਹੈਗੀ ਸਾਫ।
ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂਜੀ ਹਾਂਜੀ।
ਓਏ ਇਹ ਤੇ ਬਾਹਰ ਨੂੰ ਖੜਾ ਕਰ, ਅੰਦਰ ਵਾੜਦਾ
ਲੈ ਆ, ਲੈ ਆਓ ਮੰਗਲੂ ਜੀ,
ਕੱਟਾ ਮਾਰ ਚੱਲ ਲੱਗਾ।
ਲਿਆ ਲਿਆ ਪੁੱਤ।
ਲੈ ਆ, ਲੈ ਆ, ਇੱਥੋਂ ਘੁਮਾ ਲਿਆ ਕਰ।
ਚੰਗੀ ਆ ਮੈਂਹ ਭਾਜੀ, ਸਾਰੀ ਸਾਫ ਹੈ। ਡਿਮਾਂਡ ਮੁੰਡਿਆਂ ਦੀ ਝੋਟੀ ਦੀ?
ਇਹਦੀ ਡਿਮਾਂਡ ਆ ਜੀ 1 ਲੱਖ ਤੇ 40,000 ਤੇ ਪੰਜ ਛੋਟ ਕਰਾਂਗੇ, ਲਾਸਟ 1.30 ਦੀ ਦੇਵਾਂਗੇ ਜੀ।
ਹਾਂਜੀ। 40,000 ਤੇ ਠੀਕ ਹੈ ਭਾਜੀ। ਕਿੰਨਾ ਦੁੱਧ ਤਿਆਰ ਦੱਸਿਆ ਇਹਦੇ ਕੋ?
ਦੁੱਧ ਇਹਦੇ ਕੋਲ ਤਿਆਰ ਹੈਗਾ ਜੀ ਇਸ ਟਾਈਮ ਤੇ 9 ਕਿਲੋ।
9 ਕਿਲੋ ਦੁੱਧ ਆ। ਮਹੀਂ 14-15 ਕਿਲੋ ਦੁੱਧ ਦਊਗੀ ਮੈਂ ਨਾ।
ਸੌਖਾ ਜੀ ਸੌਖਾ, ਕੁਆਲਿਟੀ ਬਹੁਤ ਹੈ ਮੈਂ।
ਚੰਗੀ ਆ ਮੈਂਹ, ਖਰੀ ਆ ਜਮਾ।
ਹਾਂਜੀ ਹਾਂਜੀ, ਬਹੁਤ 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 ਜ਼ਿਆਦਾ ਕੁਆਲਿਟੀ ਹੈ ਜੀ, ਸਾਰੀ ਸਾਰੀ ਚੰਗੀ ਹੈ ਜੀ।
ਸਿੰਗ ਸੁੰਗ ਵੀ ਜਮਾ ਗੋਲ ਆ, ਥਣ ਲੇਵੇ ਵੀ ਸਾਫ ਆ। ਬਾਕੀ ਰੰਗ ਰੁੰਗ ਬੜਾ ਵਧੀਆ ਵਾ, ਕਾਲੀ ਸ਼ਾਹ ਆ। ਇਹ ਭਲਾ ਜਿਹਾ ਕੱਟੀ।
ਹਾਂਜੀ ਹਾਂਜੀ। ਤੇ ਇੱਕ ਝੋਟੀ ਆਪਾਂ ਅੰਦਰ ਵਿਖਾ ਦੇਣੀ ਜੀ, ਤਾਜੀ ਸੂਈ।
ਠੀਕ ਆ ਭਾਜੀ।
ਆਹ ਕੱਟੀ ਜੀ ਮਗਰ ਉਹਦੇ, ਤੇ ਦੁੱਧ ਹੈਗਾ ਜੀ ਇਹਦੇ ਕੋਲ 10 ਕਿਲੋ, 11 ਕਿਲੋ ਦੁੱਧ ਆ, 10 ਤੋਂ ਪਲੱਸ ਹੀ ਆ।
ਹਾਂਜੀ ਹਾਂਜੀ। ਠੀਕ ਹੈ ਭਾਜੀ। ਆਹ ਕੱਟੀ ਹੈ ਜੀ।
ਕੱਟੀ ਮਗਰ ਆ ਜੀ ਤੇ ਬਹੁਤ ਜ਼ਿਆਦਾ ਚੰਗੀ ਆ ਜੀ, ਵਿਖਾ ਦਿਓ ਇਹ ਵੀ।
ਠੀਕ ਹੈ ਭਾਜੀ। ਨਹੀਂ, ਚੰਗੀ ਕੱਟੀ, ਨਿੱਕੀ ਨਿੱਕੀ ਸਿੰਗੀ ਵਾਲੀ ਆ, ਬਾਕੀ ਸਾਫ ਸੁਥਰੀ ਆ। ਥਣ ਲੇਵੇ ਦੀ ਵੀ। ਕਿੰਨੇ ਦਿਨ ਹੋ ਗਏ ਭਾਜੀ ਸੂਈ ਨੂੰ ਇਹਨੂੰ?
ਸੂਈ ਨੂੰ ਇਹਨੂੰ ਲਗਭਗ ਹੋ ਗਏ ਆ ਜੀ ਦਿਨ 15 16।
ਥੱਲੇ ਥੁੱਲੇ ਦੀ ਬਹੁਤ ਸਾਫ ਆ ਕੱਟੀ।
ਕਰੋ ਜੀ ਚੈੱਕ।
ਬਾਕੀ ਪਿੱਠ ਪਣੇ ਦੀ ਵੀ ਸਾਫ ਆ।
ਹਾਂਜੀ ਹਾਂਜੀ,
ਚਵਾਈ ਚੁਈ ਵਾਲੀ ਬਹੁਤ ਚੰਗੀ ਲੱਗੀ ਕੱਟੀ ਨੂੰ, ਥਣ ਥੁਣ ਚੰਗਾ ਲੱਗਾ ਭਾਜੀ।
ਵੇਖੋ ਜੀ,
ਚੰਗੀ ਆ ਭਾਜੀ। ਮਾੜੀ ਗਾਂਹ ਨੂੰ ਤੋਰ ਦੋ, ਥੋੜਾ ਹਨੇਰਾ ਹੁੰਦਾ ਜੇ।
ਲਓ ਜੀ ਲਓ,
ਧਿਆਨ ਨਾਲ।
ਕਰੋ ਜੀ ਚੈੱਕ।
ਚੰਗੀ ਆ ਭਾਜੀ ਕੱਟੀ, ਸਾਰੀ ਸਾਫ ਆ। ਤੇ ਕਿੰਨਾ ਦੁੱਧ ਦੱਸਿਆ ਭਾਜੀ ਇਹਦੇ ਕੋ?
11 ਦੁੱਧ ਜੀ ਠੰਡਾ।
11 ਕਿਲੋ ਠੰਡਾ ਕਰਕੇ ਦੁੱਧ ਤਿਆਰ ਆ। ਤੇ ਬਾਕੀ ਭਾਅ ਪਰਤਾ ਵੀਰ ਕੋ ਪੁੱਛਦੇ ਆ, ਕੀ ਡਿਮਾਂਡ ਇਹਦੀ।
ਭਾ ਪਰਤਾ ਜੀ ਮੁੱਲ ਦੇ ਦਾ 1.20 ਆ, ਪੰਜ ਛੋੜ ਆ ਜੀ।
ਅੱਛਾ ਭਾਜੀ। 5000 ਛੋੜ ਹੈ, 1,15,000 ਦੇ ਵਿੱਚ 11 ਕਿਲੋ ਦੁੱਧ ਤਿਆਰ ਆ, ਸਾਰੀ ਸਾਫ ਸੁਥਰੀ ਝੋਟੀ ਆ।
ਜੈਸ ਨੋ ਹੀ ਆ ਜੀ ਹੁਣ।
ਜੈਸ ਨੋ ਹੀ ਜਮਾ ਜੀ।
ਹਾਂਜੀ ਹਾਂਜੀ,
ਬੰਨੋ ਭਾਜੀ।
ਬੜਾ ਡਰਦੀ ਆ ਜੀ ਤੁਹਾਡੇ।
ਡਰਦੀ ਹੈ ਬਿਲਕੁਲ, ਕੈਮਰੇ ਕਰਕੇ ਡੰਗਰ ਕਰ ਜਾਂਦਾ।
ਇੱਕ ਨਾ ਮਹੀਂ ਹੋਰ ਵਿਖਾ ਲੈਣੀ ਆ ਜੀ।
ਠੀਕ ਹੈ ਭਾਜੀ।
ਉਹ ਵਿਖਾ ਲਓ, ਆਜੋ ਬਾਹਰ ਆ।
ਚਲੋ ਭਾਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ।
ਨਹੀਂ ਚੰਗੀ ਭਾਜੀ, ਕੋਈ ਸ਼ੱਕ ਨਹੀਂ ਝੋਟੀ, ਦੁੱਧ ਦੱਧ ਵੀ ਚੰਗਾ ਥੱਲੇ।
ਹਾਂਜੀ ਹਾਂਜੀ।
11 ਕਿਲੋ ਦੁੱਧ ਤਿਆਰ ਆ, ਪਹਿਲਾਂ ਕੱਟੀ, ਦੂਜੇ ਸੂਏ ਵੱਧ ਦਊਗੀ।
ਤੇ ਆਹ ਜਿਹੜੀ ਆ ਝੋਟੀ, ਇਹ ਜਿਹੜੀ ਮਹਿ ਆ ਜੀ, ਇਹਦੇ ਕੋਲ ਦੁੱਧ 5 ਕਿਲੋ ਹੋਊਗਾ ਜੀ ਠੰਡਾ।
ਹਾਂਜੀ, ਠੀਕ ਆ।
ਤੇ ਬਹੁਤ ਜ਼ਿਆਦਾ ਚੰਗੀ ਆ, 1.5 ਮਹੀਨੇ ਦੀ ਬਣੀ ਦੱਸਦੇ ਆ।
1.5 ਮਹੀਨੇ ਦੀ ਬਣੀ ਵੀ ਆ ਗਾੜੀ।
ਹਾਂਜੀ।
ਬਾਕੀ ਮੈਂਹ ਚੰਗੀ ਆ, ਸਾਫ ਸੁਥਰੀ ਆ।
6 ਕਿਲੋ ਦੁੱਧ ਆ, 5 ਦੀ ਗਾਰੰਟੀ ਆ। ਕੀਮਤ ਇਹਦੀ ਛੋਟੀ ਜੀ ਆ।
ਕਿੰਨੀ ਕੁ ਭਾਜੀ ਕੀਮਤ ਇਹਦੀ?
ਜਾਤ ਨਸਲ ਬਹੁਤ ਆ।
ਹਾਂਜੀ।
ਇਹਦੀ ਜਾਨ ਹੀ ਬਚਾਈ ਵਿਚਾਰੀ ਦੀ।
ਅੱਛਾ, ਕਾਟੂ ਮਾਲ ਚੋਂ ਛਡਾਈ ਭਾਜੀ?
ਹਾਂ, ਹਾਂਜੀ, ਇਹ 40,000 ਦੀ ਦਵਾਂਗੇ ਜੀ।
40,000 ਦੇ ਵਿੱਚ ਜਮਾਂ ਜਾਇਜ਼ ਮੁੱਲ ਤੇ
45 ਕਹਿੰਦੇ, 45 ਦੀ ਵੀ ਵਿਕ ਸਕਦੀ ਆ, ਪਰ 40 ਦੀ ਜੈਸ ਨੋਈ ਆ ਜੀ।
ਵਿਕ ਸਕਦੀ ਭਾਜੀ। ਠੀਕ ਹੈ ਭਾਜੀ।
ਲਈ ਵੀ 40 ਦੀ ਆ।
ਸਹੀ ਗੱਲ ਆ, ਮੰਗਲੂ ਜੀ, ਮੰਗਲੂ ਪੈਸੇ ਦੇ ਕੇ ਆਇਆ ਇਹਦੇ।
ਬਿਲਕੁਲ ਭਾਜੀ। ਐਡਰੈਸ ਬੋਲ ਦਿਓ ਭਾਜੀ ਇੱਕ ਨਾ।
ਪਿੰਡ ਘੋਗਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਮਗਲੂ ਜੀ।
ਨੰਬਰ 9779283441।
ਠੀਕ ਹੈ ਭਾਜੀ।
ਲਾਗੇ ਜੈਂਤੀਪੁਰ ਪੈਂਦਾ ਏ।
ਠੀਕ ਹੈ ਜੀ।
ਬਾਕੀ ਆ ਵੀਰ ਤਾਂ ਆਪਣੇ ਕੋਲ ਪਤਾ ਨਹੀਂ ਕਿੰਨੀ ਕਮਾਈ ਲੈ ਗਿਆ ਜੀ ਹੁਣ ਤੱਕ।
ਠੀਕ ਹੈ, ਠੀਕ ਹੈ ਭਾਜੀ।
100 ਤੋਂ ਵੱਧ ਲੈ ਗਿਆ ਏ।
ਸਹੀ ਗੱਲ ਕਿ ਨਹੀਂ? ਹਾਂ, ਤੇ ਬਾਕੀ ਧੰਨਵਾਦ।
ਬਾਕੀ ਸਕਰੀਨ ਤੇ ਵੀ ਨੰਬਰ ਆਉਣ ਡਿਆ, ਵੇਖ ਸਕਦੇ ਜੇ ਤੁਸੀਂ। ਮਾਲ ਸਾਰਾ ਹੀ ਸਾਫ ਸੁਥਰਾ, ਨਵੀਆਂ ਝੋਟੀਆਂ ਨੇ ਤੇ ਸਕਰੀਨ ਤੇ ਨੰਬਰ ਆਉਣ ਡਿਆ ਵੀਰ, ਲਾ ਕੇ ਫੋਨ ਪੁੱਛ ਸਕਦੇ ਸਾਰੇ। ਧੰਨਵਾਦ ਵੀਰ ਜੀ।
ਹਾਂਜੀ।